ਲੁਟੇਰਿਆਂ ਦੇ ਹੌਸਲੇ ਬੁਲੰਦ ਨੇ। ਸੁਰਜੀਤ ਨਗਰ 'ਚ ਬੀਤੀ ਰਾਤ ਇੱਕ Cycle ਚਾਲਕ ਨੂੰ ਨਿਸ਼ਾਨਾ ਬਣਾਇਆ ਗਿਆ ਰਿਵਾਲਵਰ ਦੀ ਨੋਕ ਤੇ। ਜੀ ਹਾਂ, ਰਿਵਾਲਵਰ ਦੀ ਨੋਕ ਤੇ ਉਸ ਕੋਲੋਂ ਮੋਬਾਈਲ ਖੋਹ ਲਿਆ, ਪੈਸੇ ਖੋਹ ਲਏ ਤੇ ਸਾਰੀ ਘਟਨਾ ਹੈ ਜੋ ਤਸਵੀਰਾਂ ਹੈ ਜੋ ਤੁਹਾਡੇ ਸਾਹਮਣੇ ਨੇ ਅਤੇ CCTV ਦੇ ਵਿੱਚ ਕੈਦ ਹੋ ਗਈਆਂ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਲੁਟੇਰਿਆਂ ਨੇ ਇੱਕ Cycle ਚਾਲਕ ਨੂੰ ਨਿਸ਼ਾਨਾ ਬਣਾਇਆ ਤੇ ਉਸ ਤੋਂ ਰਿਵਾਲਵਰ ਦੀ ਨੋਕ ਤੇ ਲੁੱਟ ਕੀਤੀ। City home news ਲਈ ਸੁਰਿੰਦਰ ਸੋਨੀ ਦੀ ਰਿਪੋਰਟ। ਲੁਟੇਰਿਆਂ ਦੇ ਹੌਸਲੇ ਬੁਲੰਦ ਨੇ। ਸੁਰਜੀਤ ਨਗਰ 'ਚ ਬੀਤੀ ਰਾਤ ਇੱਕ Cycle ਚਾਲਕ ਨੂੰ ਨਿਸ਼ਾਨਾ ਬਣਾਇਆ ਗਿਆ ਰਿਵਾਲਵਰ ਦੀ ਨੋਕ ਤੇ। ਜੀ ਹਾਂ, ਰਿਵਾਲਵਰ ਦੀ ਨੋਕ ਤੇ ਉਸ ਕੋਲੋਂ ਮੋਬਾਈਲ ਖੋਹ ਲਿਆ, ਪੈਸੇ ਖੋਹ ਲਏ ਤੇ ਸਾਰੀ ਘਟਨਾ ਹੈ ਜੋ ਤਸਵੀਰਾਂ ਹੈ ਜੋ ਤੁਹਾਡੇ ਸਾਹਮਣੇ ਨੇ ਅਤੇ CCTV ਦੇ ਵਿੱਚ ਕੈਦ ਹੋ ਗਈਆਂ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਲੁਟੇਰਿਆਂ ਨੇ ਇੱਕ Cycle ਚਾਲਕ ਨੂੰ ਨਿਸ਼ਾਨਾ ਬਣਾਇਆ ਤੇ ਉਸ ਤੋਂ ਰਿਵਾਲਵਰ ਦੀ ਨੋਕ ਤੇ ਲੁੱਟ ਕੀਤੀ। City home news ਲਈ ਸੁਰਿੰਦਰ ਸੋਨੀ ਦੀ ਰਿਪੋਰਟ। ਲੁਟੇਰਿਆਂ ਦੇ ਹੌਸਲੇ ਬੁਲੰਦ ਨੇ। ਸੁਰਜੀਤ ਨਗਰ 'ਚ ਬੀਤੀ ਰਾਤ ਇੱਕ Cycle ਚਾਲਕ ਨੂੰ ਨਿਸ਼ਾਨਾ ਬਣਾਇਆ ਗਿਆ ਰਿਵਾਲਵਰ ਦੀ ਨੋਕ ਤੇ। ਜੀ ਹਾਂ, ਰਿਵਾਲਵਰ ਦੀ ਨੋਕ ਤੇ ਉਸ ਕੋਲੋਂ ਮੋਬਾਈਲ ਖੋਹ ਲਿਆ, ਪੈਸੇ ਖੋਹ ਲਏ ਤੇ ਸਾਰੀ ਘਟਨਾ ਹੈ ਜੋ ਤਸਵੀਰਾਂ ਹੈ ਜੋ ਤੁਹਾਡੇ ਸਾਹਮਣੇ ਨੇ ਅਤੇ CCTV ਦੇ ਵਿੱਚ ਕੈਦ ਹੋ ਗਈਆਂ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਲੁਟੇਰਿਆਂ ਨੇ ਇੱਕ Cycle ਚਾਲਕ ਨੂੰ ਨਿਸ਼ਾਨਾ ਬਣਾਇਆ ਤੇ ਉਸ ਤੋਂ ਰਿਵਾਲਵਰ ਦੀ ਨੋਕ ਤੇ ਲੁੱਟ ਕੀਤੀ। City home news ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਲੁਟੇਰਿਆਂ ਦੇ ਹੌਸਲੇ ਬੁਲੰਦ ਨੇ। ਸੁਰਜੀਤ ਨਗਰ 'ਚ ਬੀਤੀ ਰਾਤ ਇੱਕ Cycle ਚਾਲਕ ਨੂੰ ਨਿਸ਼ਾਨਾ ਬਣਾਇਆ ਗਿਆ ਰਿਵਾਲਵਰ ਦੀ ਨੋਕ ਤੇ। ਜੀ ਹਾਂ, ਰਿਵਾਲਵਰ ਦੀ ਨੋਕ ਤੇ ਉਸ ਕੋਲੋਂ ਮੋਬਾਈਲ ਖੋਹ ਲਿਆ, ਪੈਸੇ ਖੋਹ ਲਏ ਤੇ ਸਾਰੀ ਘਟਨਾ ਹੈ ਜੋ ਤਸਵੀਰਾਂ ਜੋ ਤੁਹਾਡੇ ਸਾਹਮਣੇ ਨੇ ਅਤੇ CCTV ਦੇ ਵਿੱਚ ਕੈਦ ਹੋ ਗਈਆਂ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਲੁਟੇਰਿਆਂ ਨੇ ਇੱਕ Cycle ਚਾਲਕ ਨੂੰ ਨਿਸ਼ਾਨਾ ਬਣਾਇਆ ਤੇ ਉਸ ਤੋਂ ਰਿਵਾਲਵਰ ਦੀ ਨੋਕ ਤੇ ਲੁੱਟ ਕੀਤੀ। City home news ਲਈ ਸੁਰਿੰਦਰ ਸੋਨੀ ਦੀ ਰਿਪੋਰਟ।